ਲਾਹੌਰ ਤੋਂ ਹੁਸ਼ਿਆਰਪੁਰ ਆਈ, ਹੁਸ਼ਿਆਰਪੁਰ ਤੋਂ ਸ਼ਿਮਲੇ ਗਈ, ਆਖਰੀ ਵਾਰ ਚੰਡੀਗੜ੍ਹ ਆ ਕੇ ਸੈਟਲ ਹੋਈ ਹੈਗੀ। ਇਹ ਸਾਡੀ ਯੂਨੀਵਰਸਿਟੀ ਹੈ, ਸਾਡੀ ਆਇਡੈਂਟੀਟੀ ਨਾਲ ਜੁੜੀ ਹੋਈ ਹੈ।
ਉਹ ਕਹਿੰਦੇ ਨਾ ਤਾਂ ਸਮਾਨ ਮਿਲਿਆ, ਨਾ ਕਾਰਵਾਈ ਹੋਈ ਹੈ।
ਹਾਂ, ਤੇ ਤੁਸੀਂ ਮੀਡੀਆ ਵਾਲਿਆਂ ਨੇ ਟੀਵੀ ਤੇ ਵਿਖਾਇਆ, ਤੁਹਾਨੂੰ ਲੱਭਣਾ ਚਾਹੀਦਾ ਸੀ, ਇਹ ਤੁਹਾਡਾ ਕੰਮ ਹੈ। ਔਰ ਜਿਨ੍ਹਾਂ ਲੋਕਾਂ ਦੇ ਘਰੇ ਸਮਾਨ ਹੈਗਾ, ਜਿਹੜੀਆਂ ਤੁਹਾਡੀਆਂ ਵੀਡੀਓਜ਼ ਆਈਆਂ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਸੀ। ਪਰ ਚੰਗੀ ਗੱਲ ਹੈ, ਲੋਕਾਂ ਨੂੰ ਇਹ ਵੀ ਪਤਾ ਲੱਗ ਜੂ, ਇਹਨਾਂ ਚੋਂ ਲੋਕਾਂ ਨੇ ਝਾੜੂ ਖਿਲਾਰਨਾ ਹੈ ਵੀ ਸਾਡੀਆਂ ਟਰਾਲੀਆਂ ਵੀ ਲੈ ਗਏ ਤੇ ਪਰਚਾ ਵੀ ਨਹੀਂ ਹੋਇਆ ਤੇ ਵੀਡੀਓਜ਼ ਵੀ ਆ ਗਈਆਂ। ਉਹਨਾਂ ਲੋਕਾਂ ਨੇ ਹੀ ਝਾੜੂ ਤੀਲਾ ਤੀਲਾ ਕਰਨਾ। Right sir.
ਸਾਰਾ ਪੰਜਾਬ ਅੱਜ ਰਾਜਾ ਵੜਿੰਗ ਜੀ, ਡਾਕਟਰ ਧਰਮਵੀਰ ਗਾਂਧੀ ਜੀ ਤੇ ਸਾਡੀ ਜਿਹੜੀ ਰਾਹੁਲ ਗਾਂਧੀ ਦੀ ਸੋਚ ਹੈ ਸੰਵਿਧਾਨ ਦੇ ਪ੍ਰਤੀ, ਜਿਹੜੀ ਸੰਵਿਧਾਨ ਬਚਾਓ ਰੈਲੀ ਤੇ ਪੰਜਾਬ ਸਾਰੇ ਭਾਰਤ ਦੀ, ਉਹਦੇ ਅਧੀਨ ਅੱਜ ਪਟਿਆਲਾ ਚ ਰੈਲੀ ਹੋ ਰਹੀ ਹੈ। ਡਾਕਟਰ ਧਰਮਵੀਰ ਗਾਂਧੀ ਜੀ, ਖਨੌੜਾ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਮਦਨ ਲਾਲ ਜਲਾਲਪੁਰ ਜੀ, ਜਿਹਨਾਂ ਨੇ ਰੈਲੀ ਆਰਗੇਨਾਈਜ਼ ਕੀਤੀ ਹੈ ਸਾਰੇ ਜ਼ਿਲ੍ਹੇ ਦੀ। ਤੇ ਅੱਜ ਲੱਖਾਂ ਮਾਰਦਾ ਇਕੱਠ ਹੈ ਜਿਹੜਾ, ਉਹਨੇ ਆਮ ਆਦਮੀ ਪਾਰਟੀ ਦੀ ਹੈਰਾਨ ਕਰਤੀ ਹੈ। ਝੂਠੇ ਪਰਚੇ ਦੇਣ ਲੱਗੇ ਨੇ ਸਾਡੇ ਲੀਡਰਾਂ ਤੇ। ਲੁਧਿਆਣਾ ਬਾਈ ਇਲੈਕਸ਼ਨ ਦਾ ਜਿਹੜਾ ਸਾਡਾ ਆਗਾਜ਼ ਹੈ, ਉਹ ਵਿੱਢਿਆ ਗਿਆ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਵਿੱਚ।
ਲੁਧਿਆਣਾ ਬਾਈ ਇਲੈਕਸ਼ਨ ਹੈ, 27 ਦਾ ਇਲੈਕਸ਼ਨ ਜਿਹੜਾ ਹੈਗਾ, ਆਜ਼ਾਦ ਸਮਝੇ
ਹਾਂ, ਲੁਧਿਆਣਾ ਦੀ ਇਲੈਕਸ਼ਨ ਦੇ ਵਿੱਚ ਜਾ ਕੇ ਦੇਖੋ, 90% ਜਿਹੜਾ ਸ਼ਹਿਰ ਹੈ, ਹਲਕਾ ਹੈ, ਉਹ ਜਿਹੜਾ ਕਾਂਗਰਸ ਵੱਲ ਝੁਕ ਗਿਆ, ਭਾਵੇਂ ਆਸ਼ੂ ਜੀ ਦੇ ਵੱਲ ਝੁਕ ਗਿਆ, ਕਿਉਂਕਿ ਉਹਨਾਂ ਦੇ ਝੂਠੇ ਪਰਚੇ ਹੋਏ ਆਮ ਆਦਮੀ ਪਾਰਟੀ ਨੇ, ਉਹਦਾ ਨਤੀਜਾ ਜਿਹੜਾ 19 ਤਰੀਕ ਨੂੰ ਲੁਧਿਆਣੇ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦੇ ਦੇਣਾ।
ਸੰਵਿਧਾਨ ਨੂੰ ਕਿਸ ਤਰ੍ਹਾਂ ਦਾ ਖਤਰਾ ਲੱਗਦਾ ਹੈਗਾ?
ਬਿਲਕੁਲ, ਮੀਡੀਆ ਕੈਪਚਰ ਕੀਤਾ ਹੋਇਆ ਹੈ, ਸਭ ਤੋਂ ਵੱਡਾ ਖਤਰਾ ਤੁਹਾਨੂੰ ਲੋਕਾਂ ਨੂੰ ਕੈਪਚਰ ਕੀਤਾ ਹੈ। ਆਜ਼ਾਦੀ ਨਾਲ ਬੋਲ ਨਹੀਂ ਸਕਦਾ ਮੀਡੀਆ, ਗੋਦੀ ਮੀਡੀਆ ਬਣ ਗਿਆ ਹੈ। ਕਦੀ ਤੁਸੀਂ ਸੁਣਿਆ ਸੀ ਮੀਡੀਆ ਦੇ ਉੱਤੇ ਕੰਟਰੋਲ ਹੈ ਸਰਕਾਰਾਂ ਦਾ? ਕਾਂਗਰਸ ਦੀ ਸਰਕਾਰ ਰਹੀ ਹੈ, ਕਦੀ ਤੁਸੀਂ ਦੇਖਿਆ ਮੀਡੀਆ ਨੂੰ ਤੰਗ ਕੀਤਾ? ਸਭ ਤੋਂ ਵੱਡੀ ਐਗਜ਼ਾਮਪਲ ਹੈ ਸੰਵਿਧਾਨ ਦੀ, ਜਿਹੜੀ ਮੀਡੀਆ ਦਾ, ਜਿਹੜਾ ਮੀਡੀਆ ਡੈਮੋਕ੍ਰੇਸੀ ਦਾ ਥੰਮ ਹੈ, ਉਹਨੂੰ ਕੈਪਚਰ ਕੀਤਾ ਹੋਇਆ ਮੋਦੀ ਨੇ। ਸੋ ਇਸੇ ਤਰ੍ਹਾਂ ਹੋਰ ਅਦਾਰਿਆਂ ਨੂੰ ਕੈਪਚਰ ਕਰ ਰਹੇ, ਸੀਬੀਆਈ ਕੈਪਚਰ ਕੀਤੀ ਹੈ, ਈਡੀ ਕੈਪਚਰ ਕੀਤੀ ਹੈ। ਸੋ ਇਸੇ ਉਹਨਾਂ ਦੀ ਅਸੀਂ ਡੈਮੋਕ੍ਰੇਸੀ ਲੈ ਕੇ ਆਉਣਾ ਚਾਹੁੰਦੇ ਹਾਂ ਵਾਪਸ, ਤੇ ਉਹਦੇ ਲਈ ਅਸੀਂ 2029 ਦੀ ਤਿਆਰੀ ਹੁਣ ਸ਼ੁਰੂ ਕਰਤੀ ਹੈ।
ਸਰ, ਅੱਜ ਸੰਵਿਧਾਨ ਬਚਾਓ ਰੈਲੀ ਹੈ, ਕੀ ਲੱਗਦਾ ਵੀ 2027 ਦਾ ਆਗਾਜ਼ ਹੈ ਜਾਂ ਹੋਰ ਕੁਝ ਹੈ?
ਲੋਕਾਂ ਦਾ ਇਕੱਠ, ਇਹ ਜੋ ਲੋਕਾਂ ਦਾ ਪਿਆਰ ਹੈ, ਪੰਜਾਬ ਦੀ ਜਨਤਾ ਜੋ ਬਦਲਾਅ ਲਿਆ ਰਹੀ ਸੀ, ਉਹ ਬਦਲਾਅ ਤੋਂ ਬਾਅਦ ਜੋ ਹੋਇਆ ਹੈ, ਸਾਨੂੰ ਬਹੁਤ ਭਰਵਾਂ ਹੁੰਗਾਰਾ, 2027 ਦਾ ਹੀ ਆਗਾਜ਼ ਹੈ।
ਲੁਧਿਆਣਾ ਇਲੈਕਸ਼ਨ ਦਾ ਕੀ ਲੱਗਦਾ ਵੀ ਇਸ ਰੈਲੀ ਦਾ ਉੱਥੇ ਵੀ ਅਸਰ?
ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ ਨੇ।
ਅਸਰ, ਇਸ ਰੈਲੀ ਦਾ ਉੱਥੇ ਵੀ ਅਸਰ ਪਏਗਾ?
ਬਿਲਕੁਲ ਪੈ ਰਿਹਾ, ਸਾਰੇ ਪੰਜਾਬ ਤੇ ਅਸਰ ਪੈ ਰਿਹਾ। ਸਾਰੀਆਂ ਰੈਲੀਆਂ ਜੋ ਸੰਵਿਧਾਨ ਬਚਾਓ ਸਾਡੀਆਂ ਰੈਲੀਆਂ ਚੱਲ ਰਹੀਆਂ, ਇਹਨਾਂ ਦਾ ਅਸਰ ਸਾਰੇ ਪੰਜਾਬ ਤੇ ਪੈ ਰਿਹਾ।
ਕੀ ਲੱਗਦਾ ਬੀਜੇਪੀ ਜਿਹੜੇ ਇੰਨੇ ਇੰਨੇ ਵਾਅਦੇ ਕਰ ਰਹੀ ਹੈ, ਉਸ ਤੇ ਵੀ ਅਸਰ ਪਏਗਾ ਇਸ ਚੀਜ਼ ਦਾ?
ਦੇਖੋ ਜੀ, ਬੀਜੇਪੀ ਦਾ ਕੰਮ ਹੈ ਫਿਰਕਾਪਰਸਤੀ ਕਰਨਾ। ਇਹ ਸੰਵਿਧਾਨ ਦੇ ਵਿੱਚ ਜੋ ਬਾਬਾ ਸਾਹਿਬ ਨੇ ਸਾਨੂੰ ਕਿਹਾ ਸੀ ਕਿ ਅਸੀਂ, ਇਹਨਾਂ ਨੇ ਜੋ ਸੰਵਿਧਾਨ ਦਿੱਤਾ ਸੀ, ਉਹ ਸੰਵਿਧਾਨ ਤੇ ਆਹ ਸੰਵਿਧਾਨ ਨੂੰ ਇਹ ਚੇਂਜ ਕਰਨਾ ਚਾਹੁੰਦੇ।